ਚੈਂਬਰ ਆਫ ਇੰਡਸਟਰੀਅਲ ਅਤੇ ਕਮਰਸ਼ੀਅਲ ਅੰਡਰਟੇਕਿੰਗ ਵੱਲੋਂ ਲੁਧਿਆਣਾ ਵਿਖੇ ਬਾਇਰ ਸੈਲਰ ਮੀਟ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਕਈ ਕੰਪਨੀਆਂ ਨੇ ਹਿੱਸਾ ਲਿਆ ਅਤੇ ਹਜ਼ਾਰਾਂ ਦੀ ਗਿਣਤੀ ਵਿੱਚ ਦਰਸ਼ਕ ਵੀ ਪਹੁੰਚੇ। ਆਓ ਦਿਖਾਉਂਦੇ ਹਾਂ ਇਸ ਪ੍ਰੋਗਰਾਮ ਦੀਆਂ ਕੁਝ ਝਲਕੀਆਂ।
ਠੀਕ ਹੈ ਜੀ।
ਜੋ ਅੱਜ ਉਪਰਾਲਾ ਸੀਸੂ ਨੇ ਐਮਐਸਐਮਈ ਦੇ ਨਾਲ ਜਿਹੜਾ ਐਗਜ਼ੀਬਿਸ਼ਨ ਦਾ ਕੀਤਾ, ਇਹ ਬਹੁਤ ਹੀ ਵਧੀਆ ਸ਼ੋਭਾਯੋਗ ਜਿਹੜਾ ਹੈਗਾ ਕੰਮ ਹੈ। ਇੰਡਸਟਰੀ ਨੂੰ ਇਸ ਤੋਂ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਬਹੁਤ ਸਾਰੀਆਂ ਚੀਜ਼ਾਂ ਨੇ ਜੋ ਇੰਡਸਟਰੀ ਨੂੰ ਨਹੀਂ ਪਤਾ ਹੁੰਦੀਆਂ, ਸਾਡੇ ਇੱਥੇ ਮੈਨੂਫੈਕਚਰ ਹੁੰਦੀਆਂ ਨੇ ਔਰ ਇੱਥੇ ਸ਼ੋਕੇਸ ਕਰਨ ਤੋਂ ਬਾਅਦ ਔਰ ਦੇਖਣ ਤੋਂ ਬਾਅਦ ਇੱਕ ਪਤਾ ਲੱਗਦਾ ਹੈਗਾ ਕਿ ਸਾਡੇ ਇੱਥੇ ਲੁਧਿਆਣਾ ਦੇ ਵਿੱਚ ਵੀ, ਸਾਡੇ ਪੰਜਾਬ 'ਚ ਵੀ ਬਹੁਤ ਵਧੀਆ ਚੀਜ਼ਾਂ ਜਿਹੜੀਆਂ ਹੈਗੀਆਂ ਇੰਪੋਰਟ ਸਬਸਟੀਟਿਊਟ ਇੱਥੇ ਬਣਦੇ ਨੇ ਔਰ ਅਵੇਲੇਬਲ ਨੇ।
ਕਿੰਨੀਆਂ ਕੁ ਕੰਪਨੀਆਂ ਇਸ ਵਿੱਚ ਭਾਗ ਲੈ ਰਹੀਆਂ ਇਸ ਸਮੇਂ?
ਇਸ ਦੇ ਵਿੱਚ ਬਹੁਤ ਕੰਪਨੀਆਂ ਨੇ ਸਰ, ਤਕਰੀਬਨ small scale, medium, large scale, ਬਹੁਤ ਸਾਰੀਆਂ ਕੰਪਨੀਆਂ ਨੇ ਆਪਣੇ ਸ਼ੋਕੇਸ ਕੀਤੇ ਹੋਏ ਨੇ ਆਟੋ ਪ੍ਰੋਡਕਟ, ਦੂਸਰੇ ਪ੍ਰੋਡਕਟ।
ਲੱਗਦਾ ਕਿ ਕੋਸਟ ਵੀ ਕਿਤੇ ਨਾ ਕਿਤੇ ਘਟਦੀ ਹੈ, ਜਿਸ ਤਰ੍ਹਾਂ ਜਿਹੜਾ ਨੇੜੇ ਦੇ ਨੇੜੇ ਜਿਹੜਾ ਸਮਾਨ ਮਿਲ ਸਕਦਾ?
ਨੈਚੁਰਲੀ, ਜੇ ਅਸੀਂ ਅੱਜ ਤੋਂ 20 ਸਾਲ ਦੇ ਪਿੱਛੇ ਦੀ ਨਜ਼ਰ ਮਾਰੀਏ ਤਾਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸਾਡੀ ਇੰਡਸਟਰੀ ਨੂੰ ਨਹੀਂ ਪਤਾ ਸੀਗੀਆਂ ਔਰ ਇੱਥੇ ਅਵੇਲੇਬਲ ਵੀ ਨਹੀਂ ਸੀ। We were depending upon only import ਔਰ ਇੰਪੋਰਟ ਦੇ ਵਿੱਚ ਕੀ ਆ, ਸਾਨੂੰ ਉਹਨਾਂ ਦਾ ਮੂੰਹ ਮੰਗਿਆ ਰੇਟ ਦੇਣਾ ਪੈਂਦਾ ਸੀਗਾ। ਅੱਜ ਇੱਥੇ ਇੰਡਸਟਰੀ ਨੇ ਇੰਨਾ ਜ਼ਿਆਦਾ ਡਿਵੈਲਪਮੈਂਟ ਕੀਤੀ ਹੋਈ ਆ ਕਿ ਬਹੁਤ ਹੀ ਕੰਪੀਟੀਟਿਵ ਰੇਟ ਤੇ ਉਹ ਚੀਜ਼ਾਂ ਜਿਹੜੀਆਂ ਅਸੀਂ ਅੱਜ ਤੋਂ 20 ਸਾਲ ਪਹਿਲਾਂ ਕਾਸਟ ਤੇ ਖਰੀਦਦੇ ਸੀ, ਉਦੋਂ ਵੀ ਕਿਤੇ ਸਸਤੀਆਂ ਅੱਜ ਇੱਥੇ ਉਸ ਤੋਂ ਵਧੀਆ ਕੁਆਲਿਟੀ ਦੀਆਂ ਅਵੇਲੇਬਲ ਹੈਗੀਆਂ ਨੇ।
ਆਪਣੀ ਕਿਹੜੀ ਕੰਪਨੀ ਹੈਗੀ, ਕੀ ਬਣਾਉਂਦੇ?
ਯੈਸ ਸਰ, ਅਸੀਂ CNC ਮਸ਼ੀਨਾਂ ਬਣਾਉਂਦੇ ਹਾਂ। ਅਸੀਂ CNC ਦੇ ਵਿੱਚ ਇੰਡੀਆ ਦੇ ਵਿੱਚ ਟੌਪ 10 ਇੰਡਸਟਰੀ ਦੇ ਵਿੱਚ ਨਾ CNC machine tool ਦੇ ਵਿੱਚ ਵੀ ਆਰ ਮੈਨੂਫੈਕਚਰ।
ਹੈਗਾ ਕੀ ਨੇ?
ਸਾਡਾ ਜੈਵੂ ਬ੍ਰਾਂਡ ਹੈ ਔਰ ਸਾਡੀਆਂ ਦੋ ਕੰਪਨੀਆਂ ਨੇ, ਜੈਵੂ ਜੇਵੀ ਐਕਸਪੋਰਟ, ਜੈਵੂ ਐਕਸਪੋਰਟਸ ਪ੍ਰਾਈਵੇਟ ਲਿਮਟਿਡ, ਜੈਵੂ ਮਸ਼ੀਨਸ ਪ੍ਰਾਈਵੇਟ ਲਿਮਟਿਡ, ਜਿਹਦੇ ਵਿੱਚ ਅਸੀਂ ਮੈਨੂਫੈਕਚਰਿੰਗ ਕਰਦੇ ਹਾਂ ਔਰ ਐਕਸਪੋਰਟ ਵੀ ਕਰਦੇ ਹਾਂ।
ਜਿਸ ਤਰ੍ਹਾਂ ਜਾਪਾਨੀ ਕੰਪਨੀਆਂ ਦੀ ਟੈਕਨੋਲੋਜੀ ਸੀ, ਉਹ ਇੰਡੀਆ ਦੇ ਵਿੱਚ ਟੈਕਨੋਲੋਜੀ ਆ ਚੁੱਕੀ ਹੈ ਹੁਣ, ਉਸ ਸਮੇਂ ਕਿਸ ਤਰ੍ਹਾਂ ਦੇਖਦੇ ਹੋ?
ਯੈਸ, ਜੇ ਤੁਸੀਂ, ਮੈਂ ਤੁਹਾਨੂੰ ਆਪਣੀ ਕੰਪਨੀ ਦਾ ਦੱਸਦਾ ਕਿ ਸਾਡੀ ਜਿਹੜੀ ਮਸ਼ੀਨ ਆ, ਇਹ ਸੀਈ ਸਰਟੀਫਾਈਡ ਆ। ਸੀਈ ਸਰਟੀਫਾਈਡ ਮੀਨਸ ਸਾਡੀ quality is at par with the European machines. ਤੋ ਇਸ ਟਾਈਮ ਜਿਹੜੀ ਹੈਗੀ ਆ ਜਪਨੀ ਔਰ ਤਾਇਵਾਨ ਦੀ ਕੁਆਲਿਟੀ ਦੀਆਂ ਮਸ਼ੀਨਾਂ ਇੱਥੇ ਇੰਡੀਆ ਦੇ ਵਿੱਚ ਅਵੇਲੇਬਲ ਨੇ at a very competitive price.
ਲੱਗਦਾ ਕਿ ਉਹਨਾਂ ਨਾਲ GDP ਵੀ ਵਧਦੀ ਹੈ ਜੀ ਦੇਸ਼ ਦੀ?
ਨੈਚੁਰਲੀ, ਜੋ ਪਹਿਲਾਂ ਜੋ ਬੰਦਾ CNC ਦੇ ਲਈ ਸੋਚ ਵੀ ਨਹੀਂ ਸਕਦਾ ਸੀ, ਅੱਜ 10-10 ਮਸ਼ੀਨਾਂ ਜਿਹੜੇ ਹੈਗੇ ਲਗਾ ਚੁੱਕੇ ਨੇ ਔਰ ਜਿਹੜੇ ਨਿਊ ਐਂਟਰਪ੍ਰੈਨਿਓਰ ਨੇ, ਉਹਨਾਂ ਲਈ ਇਹ ਬਹੁਤ ਹੀ ਵਧੀਆ ਪਲੇਟਫਾਰਮ ਮਿਲ ਗਿਆ ਕਿ ਉਹਨਾਂ ਨੂੰ import substitute at a better price ਕੰਪੀਟੀਟਿਵ ਪ੍ਰਾਈਸ ਉਹਨਾਂ ਨੂੰ ਅਵੇਲੇਬਲ ਹੈਗੀ ਹਰ ਇੱਕ ਚੀਜ਼। ਜਿਵੇਂ ਸਾਡੀ ਕੰਪਨੀ ਹੈ, we are manufacturing CNC turning center, vertical machining center, horizontal machining center, drill tap center and VTL। ਤੋਂ ਇੰਨੀ ਜ਼ਿਆਦਾ ਵੈਰਾਈਟੀ ਤੁਹਾਨੂੰ ਲੁਧਿਆਣੇ ਦੇ ਵਿੱਚ ਅੰਡਰ ਵਨ ਰੂਫ ਮਿਲ ਜਵੇ, ਉਹ ਵੀ ਇੱਕ ਯੂਰਪੀਅਨ ਸਟੈਂਡਰਡ ਦੇ ਹਿਸਾਬ ਦੇ ਨਾਲ, ਮੇਰਾ ਖਿਆਲ ਹੈ ਇਹ ਜਿਹੜੀ ਹੈਗੀ ਆ ਇੱਕ ਬਹੁਤ ਵਧੀਆ ਆਪਣੀ ਇੰਡਸਟਰੀ ਲਈ ਹੈਗਾ। ਔਰ ਜਿਵੇਂ ਅੱਜ ਇੱਥੇ ਵੀ ਮੈਂ ਖੁਦ ਦੇਖ ਰਿਹਾ ਹੈਗਾ ਕਿ ਜਿਵੇਂ ਫੋਰਜਿੰਗ ਦੇ, ਪੇਂਟ ਦੇ ਜਾਂ ਬਾਕੀ ਸਾਡੇ ਸਾਈਕਲ ਮੈਨੂਫੈਕਚਰ ਦੇ ਇੱਥੇ ਲੱਗੇ ਨੇ ਆਪਣੇ ਸਟਾਲਸ, ਤੇ I am really happy ਕਿ ਇੰਨੀ ਵਧੀਆ ਕੁਆਲਿਟੀ ਸਾਡੇ ਇੱਥੇ ਬਣਦੀ ਹੈਗੀ ਹੈ।
ਤੁਹਾਡੇ ਨਾਲ ਵੀ ਕੋਈ ਜੁੜੇ ਹੋਏ ਸੈਲਰ ਜਿਹੜੇ ਇੱਥੇ ਆਏ?
ਠੀਕ ਹੈ, ਬਹੁਤ ਸਾਰੇ ਇੱਥੇ ਜਿਹੜੇ ਹੈਗੇ ਆ ਸਟਾਲ ਜਿਨ੍ਹਾਂ ਦੇ ਲੱਗੇ ਹੋਏ ਨੇ, ਉਹ ਸਾਡੀਆਂ ਮਸ਼ੀਨਾਂ ਯੂਜ਼ ਕਰਦੇ ਨੇ।